ਤੇ ਚਲੋ ਗਾਇਸ, ਆਪਾਂ ਹੁਣ ਪੀਣ ਲੱਗੇ ਆ ਚਾਹ ਤੇ ਸਮਾਨ ਆ ਦੇ ਲੋ, ਇਹ ਚਾਹ ਨਾਲ ਸਮਾਨ ਖਾਂਦੀ ਆ।
ਸਮਾਨ ਕਿੱਥੇ ਆ?
ਸਮਾਨ ਖਾਂਦੇ ਨੇ ਗਾਇਸ, ਅੱਜ ਹੋ ਗਿਆ ਕਨਫਰਮ।
ਲੱਗ ਗਿਆ ਪਤਾ ਨਾ ਤੈਨੂੰ, ਇਹ ਚਾਹ ਨਾਲ ਸਮਾਨ ਖਾਂਦੀ ਆ।
ਮੇਰੀ ਜੇਬ ਚ ਚਾਂਦੀ ਦੀ ਡੱਬੀ ਕੱਢ। ਮੁੱਕ ਗਈ ਫੀਮ ਡੱਬੀ ਚੋਂ ਯਾਰ, ਅੱਜ ਕੋਈ ਅਮਲੀ ਦਾ ਡੰਗ ਸਾਰ। ਸਾਡੀ ਰੁੱਸੀ ਫਿਰੇ ਕਰਤਾਰ ਕੌਣ। ਨਾ ਉੱਡ, ਕਾਂ ਉੱਡ, ਬੋਤਾ ਉੱਡ। ਆ ਡਾਤਾ।
ਨਹੀਂ, ਨਹੀਂ, ਨਹੀਂ।
ਆ ਡਾਇਆ ਮੈਂਨੇ ਗਾਇਸ ਨੇ ਬੋਤਾ ਡਾਇਆ।
ਨਹੀਂ, ਨਹੀਂ, ਨਹੀਂ।
ਡਾਇਆ, ਵਲੋਗ ਚ ਵੀ ਆਇਆ ਵਾ।
ਨਹੀਂ ਆਇਆ।
ਆਇਆ ਵਾ, ਤੂੰ ਡਾਇਆ ਬੋਤਾ, ਖੜਾ ਹੋ, ਹੱਥ ਕਰ।
ਮੰਮੀ, ਮੰਮੀ, ਤੁਸੀਂ ਕੱਟ ਦਿਓ, ਠੀਕ ਹੈ, ਬੋਤਾ ਕੱਟ ਦਿਓ।
So hey guys, welcome back to my channel Aman Cheema vlogs, ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? ਆਪਾਂ ਉੱਠ ਗਏ ਆ ਤੇ ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਹਾਂ ਜੀ। I hope ਤੁਸੀਂ ਵੀ ਬਹੁਤ ਵਧੀਆ ਹੋਵੋਗੇ। ਤੇ ਅੱਜ ਦਿਨ ਦੀ ਸ਼ੁਰੂਆਤ ਹੁੰਦੀ ਹੈ ਮੇਰੀ ਰਸੋਈ ਤੋਂ। ਮੈਂ ਇੱਧਰ ਰੱਖ ਲਈ ਚਾਹ ਤੇ ਉੱਧਰ ਆਪਾਂ ਬਣਾਉਣ ਲੱਗੇ ਆ ਰੋਟੀ, ਕਿਉਂਕਿ ਅੱਜ ਪਤਾ ਨਹੀਂ ਕਿਉਂ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ, ਅੰਦਰ ਖੋਹ ਪਈ ਜਾਂਦੀ। ਨਾ ਆਪਣੇ ਕੰਮ ਕਰਕੇ ਚਲੀ ਗਈ, ਸਫਾਈਆਂ ਹੋ ਗਈਆਂ ਨੇ ਤੇ ਇੱਧਰੋਂ ਸਾਹਿਬ ਜੀ ਪਏ ਆ ਸੁੱਤੇ। ਮਨਿੰਦਰ, ਉੱਠ ਪੁੱਤ, ਹੈਲੋ ਕਰਦੇ, ਹੈਲੋ ਗਾਇਸ। ਇੱਧਰ ਛੁਟਕੂ ਦੀ ਵੀ ਹੈਲੋ ਸੁਣ ਲਓ। ਛੁਟਕੂ, ਹੈਲੋ ਕਰ ਦੋ। ਹਾਂ, ਬਸ ਇੰਨੀ ਕੁ ਹੁੰਦੀ ਹੈ ਹੈਲੋ। ਤੇ ਮੀਂਹ ਅੱਜ ਬਹੁਤ ਪਿਆ ਸੀਗਾ ਰਾਤ ਸਾਡੇ। ਤੁਹਾਡੇ ਕਿੰਨਾ ਕੁ ਮੀਂਹ ਪਿਆ? ਹੁਣ ਮੌਸਮ ਸਾਫ਼ ਹੈ ਤੇ ਵੈਸੇ ਬੱਦਲ ਹੈਗਾ ਥੋੜਾ ਥੋੜਾ, ਪਰ ਰੱਬ ਕਰੇ ਕਿ ਮੀਂਹ ਨਾ ਹੀ ਪਵੇ। ਬਹੁਤ ਕਣਕਾਂ ਦਾ ਨੁਕਸਾਨ ਹੋਣਾ, ਹੁਣ ਕਣਕਾਂ ਪੱਕ ਚੁੱਕੀਆਂ ਨੇ, ਹਨਾ। ਤੇ ਅਸੀਂ ਤਾਂ ਰਾਤ ਵੀ ਅਰਦਾਸ ਕਰਦੇ ਸੀ ਕਿ ਮੀਂਹ ਨਾ ਪਵੇ। ਚਲੋ ਠੀਕ ਹੈ, ਬਾਕੀ ਰੱਬ ਨੇ ਜੋ ਕਰਨਾ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ। ਤੇ ਚਲੋ ਠੀਕ ਹੈ ਗਾਇਜ਼, ਆਪਾਂ ਚਾਹ ਪੀ ਕੇ, ਰੋਟੀ ਖਾ ਕੇ ਫਿਰ ਮਿਲਦੇ ਆ ਤੁਹਾਨੂੰ। Bye bye.
Guys, ਚਾਚਾ ਆਪਣਾ ਖਾਣ ਲੱਗਾ ਵਾ ਰੋਟੀ। ਆ ਸਾਡੀ ਪਰੌਂਠੀਆਂ ਪਈਆਂ ਨੇ, ਸਾਡੀ ਚਾਹ। ਚਾਚੇ, ਕਿਵੇਂ ਲੱਗ ਰਿਹਾ ਫਿਰ?
ਤਾਂ ਖਾਧਾ ਹੀ ਨਹੀਂ।
ਗਾਇਸ, ਅੱਜ ਸਾਡੇ ਯੂਟਿਊਬਰ ਫਰੈਂਡਸ ਨੇ ਆਣਾ। ਗਾਇਸ, ਮੈਨੂੰ ਤਬੀਅਤ ਨਹੀਂ ਠੀਕ ਲੱਗ ਰਹੀ।
ਅੱਜ ਤਾਂ ਖਰਾਬ ਹੋਣੀ ਆ, ਪਤਾ ਨਾ ਕੰਮ ਜ਼ਿਆਦਾ ਪੈਣਾ ਵਾ। ਕੋਈ ਨਹੀਂ ਆਉਂਦਾ ਤਾਂ ਨਹੀਂ ਆਉਂਦਾ।
ਗਾਇਸ, ਜੇ ਸਾਡੇ ਘਰੇ ਕੋਈ ਨਹੀਂ ਆਂਦਾ ਤਾਂ ਕੋਈ ਨਹੀਂ ਆਂਦਾ, ਸਾਨੂੰ ਸਾਰਿਆਂ ਨੂੰ ਪਿਆਰ ਆਂਦਾ। ਜਦੋਂ ਆ ਜਾਂਦੇ ਫਿਰ ਇਕੱਠੇ ਹੀ ਧਾਵਾ ਬੋਲ ਲੈਂਦੇ ਆ। ਹੁਣ ਸਾਡੇ ਘਰੇ 5, 11, 12 ਜਾਣਿਆਂ ਨੇ ਆਣਾ ਵਾ, ਮੈਨੂੰ ਕੰਮ ਹੋਰ ਮੈਨੂੰ ਕੰਮ ਹੀ ਕੰਮ, ਮੈਂ ਤਾਂ ਕਰਦਾ ਘਰ ਘਰ ਛੱਡ ਕੇ ਚੱਲਾਂ ਮੈਂ ਤਾਂ।
ਥਾਂ ਨਹੀਂ ਮਿਲਦੀ, ਕਿੱਥੇ ਬੈਠ ਕੇ?
ਤੇ ਚਲੋ ਗਾਇਸ, ਆਪਾਂ ਚੱਲਦੇ ਹਾਂ ਨਹਾਉਣ ਲਈ, ਨਹਾ ਨੂਹ ਕੇ ਕੱਪੜੇ ਪਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਰੁਕੋ, ਵੇਟ ਕਰੋ।
ਹੈਲੋ ਗਾਇਜ਼, ਆਪਾਂ ਨਹਾ ਧੋ ਕੇ ਆ ਚੁੱਕੇ ਆ।
ਮੇਰੀ ਤਬੀਅਤ ਠੀਕ ਨਹੀਂ ਲੱਗ ਰਹੀ ਗਾਇਸ। ਮੈਨੂੰ ਖੰਘ, ਬੁਖਾਰ, ਬਸ ਦੇਖ ਲਓ ਮੈਨੂੰ ਜਿਹਨੇ ਦੇਖਣਾ। ਲਾਸਟ ਦਿਨ ਅੱਜ ਮੇਰਾ।
ਦੇਖ ਲਓ।
ਲਾਸਟ ਦਿਨ ਤਾਂ ਸਾਡੇ ਦੁਸ਼ਮਣਾਂ ਦਾ ਨਾ ਆਵੇ ਕਦੇ।
ਮੈਨੂੰ ਵੀ ਦਿਖਾ ਦਿਓ ਗਾਇਸ।
ਤੂੰ ਵਾਲਾ ਸੋਹਣਾ ਮਾਂ।
ਦਿਖਾ ਦੋ, ਵਿਚਾਰਾ ਥੱਕ ਕੇ ਆ ਕੇ ਪੈ ਗਿਆ।
ਮੈਂ ਚੁੱਪ।
ਜਦੋਂ ਘਰੇ ਕੋਈ ਆਉਣ ਵਾਲਾ ਹੁੰਦਾ, ਇਹਦੀ ਤਾਂ ਭੂਤ ਨਹੀਂ ਭੁੱਲ ਜਾਂਦੀ। ਜਦੋਂ ਦੇ ਇਹਦੇ ਪਾਪਾ ਗਏ ਨੇ ਨਾ, ਮਨਿੰਦਰ ਦੀ ਸਖਤ ਡਿਊਟੀ ਲੱਗ ਗਈ ਇਸ ਗੱਲ ਤੇ, ਹਨਾ ਮਨਿੰਦਰ? ਦੁੱਧ ਲਿਆ, ਦਹੀਂ ਲਿਆ, ਬਿਸਕੁਟ ਲਿਆ, ਭੁਜੀਆ ਲਿਆ।
ਡਰੋਨ ਸ਼ੂਟ, ਡਰੋਨ ਸ਼ੂਟ ਦੇਖ ਲਓ ਗਾਇਸ। ਖੇਡ ਲੈ ਗਿਆ ਮੈਂ।
ਵੀਡੀਓ ਗਾਇਸ, ਮੈਨੂੰ ਇਹਨਾਂ ਨੇ ਬਸ ਘਰੇ ਬਿਠਾ ਰੱਖਿਆ ਕੁੜੀਆਂ ਵਾਂਗੂ ਵੀ ਘਰੇ ਬੈਠਾ ਰਹਿ, ਹੋਰ ਕੁਛ ਨਹੀਂ। ਨਹੀਂ, ਮੈਂ ਕੁੜੀ ਆ ਮੰਮਾ।
ਤੂੰ ਵੀ ਤਾਂ ਧੱਕੇ ਖਾ ਕੇ ਆਇਆ ਮੈਂ।
ਹੈ?
ਤੂੰ ਵੀ ਧੱਕੇ ਖਾ ਕੇ ਤਾਂ ਆਇਆ।
ਧੱਕੇ ਖਾ ਕੇ ਤੁਹਾਡਾ ਹੀ ਸਮਾਨ ਲੈ ਕੇ ਆਇਆ ਵਾਂ।
ਤੇ ਬਸ ਫਿਰ ਹੋਰ ਕੀ, ਹੋਰ ਕਾਹਦੇ ਲਈ ਤੈਨੂੰ ਬਾਹਰ ਭੇਜਣਾ?
ਘੁੰਮਣ ਵਾਸਤੇ।
ਹੋਰ ਨਹੀਂ।
ਗਾਇਸ, ਆਪਾਂ ਪਏ ਹੋਏ ਆ ਤੇ ਗੱਲਾਂ ਬਾਤਾਂ ਸੁਣਾਉਂਦੇ ਤੁਹਾਨੂੰ। ਆਪਾਂ ਜੀ ਕਮੈਂਟ ਪੜ੍ਹਦੇ ਆ, ਚਲੋ ਪੜ੍ਹਦੇ ਆ। ਉਹਦੇ ਆਪਾਂ YouTube studio.
ਅੱਜ ਆਪਾਂ ਕਮੈਂਟਾਂ ਦਾ ਵਲੌਗ ਬਣਾਉਂਦੇ ਹੋਏ ਉਹਦੇ ਚ।
ਚਲੋ ਗਾਇਸ, ਆਪਾਂ ਥੱਲੇ ਆ ਜਾਂਦੇ ਹਾਂ, ਬਿਲਕੁਲ ਥੱਲੇ। ਯਾਰ, ਤੁਸੀਂ ਐਵੇਂ ਉਹ ਗੱਲ ਨੂੰ ਵਧਾ ਦੇਣਾ ਤੇ ਕਹਿ ਰਿਹਾ ਮੈਂ ਹਜੇ ਰਹਿਣ ਦਿਓ, ਹਜੇ ਕਿਹੜਾ ਨੇ ਕਮੈਂਟਾਂ ਦੇ, ਮੈਂ ਤਾਂ ਉੱਦਾਂ ਲੱਗ ਗਿਆ ਵਾਂ। ਮੈਂ ਕਿਸੇ ਕਿਹੜਾ ਸੱਚੀ ਪੜ੍ਹਨ ਲੱਗ ਗਿਆ। ਗਾਇਸ, ਮੈਨੂੰ ਪੜ੍ਹਨੇ ਹੀ ਨਹੀਂ ਆਉਂਦੇ। ਤੁਸੀਂ ਸਰ ਜਿਹਨੇ ਕਮੈਂਟ ਕਰਿਆ ਕਰੋ, ਫਿਰ ਰਿਪਲਾਈ ਕਰਿਆ ਕਰਾਂਗੇ, ਹਨਾ ਅੰਮਾ? ਕਮੈਂਟ ਕਰੋਗੇ, ਅਗਲਾ ਵਲੋਗ ਇਸ ਕਮੈਂਟਾਂ ਦਾ ਬਣਾ ਦਾਂਗੇ ਫਿਰ। ਵੀਡੀਓ ਦੇ ਉੱਤੇ ਆਏ 15 ਕਮੈਂਟ, 15 ਬਹੁਤ ਅੰਮਾ।
ਹਾਂ ਤਾਂ ਯਾਰ ਮੈਂ
ਗਾਇਸ, 15 ਕਮੈਂਟ ਕੀਤੇ ਤਾਂ ਪੱਕਾ ਵੀਡੀਓ ਬਣਾਵਾਂਗੇ, ਠੀਕ ਹੈ ਗਾਇਸ? ਚਲੋ ਚੈਲੰਜ, 15 ਕਮੈਂਟ ਕਰੋ। ਗਾਇਸ, ਮੇਰੀ ਤੇਰੀ ਤੇ ਥੋੜੀ ਜਿਹੀ ਲੜਾਈ ਹੋ ਗਈ ਸੀਗੀ ਹੁਣੀ, ਬਸ ਬਸ ਖਤਮ। ਪੰਚਾਇਤ ਨੇ ਸੋਲਵ ਕਰਾ ਦਿੱਤੀ ਗਾਇਸ, ਪੰਚਾਇਤ ਆਈ ਸੀ। ਓਏ, ਮੇਰਾ ਪਰਨਾ ਰਾਥੇ ਵਾਲਾ ਰੀਤ ਛੱਡ। ਗਾਇਸ, ਚੱਲ ਲੱਕੜ ਚੱਲ, ਚਿੜੀ ਉੱਡ ਕਾਂ ਉੱਡ ਖੇਡੀਏ।
ਇੱਥੇ ਖੇਡ, ਇੱਥੇ ਖੇਡਦੇ।
ਇੱਥੇ ਖੇਡ, ਤੁਸੀਂ ਕਿਹੜਾ ਦਿਖਣਾ ਨਹੀਂ ਫਿਰ। ਚਿੜੀ ਉੱਡ, ਕਾਂ ਉੱਡ, ਰੀਤਾ ਉੱਡ, ਚਿੜੀ ਉੱਡ, ਕਾਂ ਉੱਡ, ਤੋਤਾ ਉੱਡ, ਮੈਨਾ ਉੱਡ, ਕਾਂ ਉੱਡ, ਬੋਤਾ ਉੱਡ।
ਉੱਡ, ਉੱਡ।
ਆ ਡਾਤਾ ਆ ਡਾਇਆ ਮੈਨੇ ਗਾਇਸ ਨੇ ਬੋਤਾ ਡਾਇਆ ਡਾਇਆ, ਵਲੋਗ ਚ ਵੀ ਆਇਆ ਵਾ, ਆਇਆ ਵਾ, ਤੂੰ ਡਾਇਆ ਬੋਤਾ।
ਨਹੀਂ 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 ਆਇਆ, ਨਹੀਂ ਆਇਆ।
ਖੜਾ ਹੋ, ਹੱਥ ਕਰ।
ਮੰਮੀ, ਮੰਮੀ, ਤੁਸੀਂ ਕੱਟ ਦਿਓ, ਠੀਕ ਹੈ? ਬੋਤਾ ਕੱਟ ਦਿਓ, ਬੋਤਾ ਕੱਟ ਦਿਓ।
ਚੱਲ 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 ਯਾਰ, ਚੀਟਿੰਗ ਨਾ ਕਰ।
ਮੈਂ ਤਾਂ ਲਾਉ।
ਨਹੀਂ ਨਹੀਂ ਬਾਈ, ਪਹਿਲੇ ਪਹਿਲੇ ਟਰਾਈ, ਪਹਿਲੇ ਪਹਿਲੇ ਟਰਾਈ ਹੁੰਦੀ ਆ।
ਆ 1 2 3 ਗਾਇਸ ਇੱਧਰ।
ਨਹੀਂ।
ਚੱਲ ਹੁਣ ਮੇਰੀ ਵਾਰੀ। ਚਿੜੀ ਉੱਡ, ਕਾਂ ਉੱਡ, ਤੋਤਾ ਉੱਡ, ਮੋਰ ਉੱਡ, ਕੁੱਕੜ ਉੱਡ, ਉੱਡ ਕੁੱਕੜ ਉੱਡ। ਗਾਇਸ ਨੇ ਕੁੱਕੜ ਦੀ ਡਾਇਆ, ਗਾਇਸ ਨੇ ਕੁੱਕੜ ਦੀ ਡਾਇਆ।
ਕੁੱਕੜ ਲੜਦਾ ਨਹੀਂ ਆ, ਕੁੱਕੜ।
ਉੱਡਦਾ ਵਾ, ਉਹਦੇ ਕੰਮ ਬਹਿ ਗਿਆ, ਮੈਨੂੰ ਨਹੀਂ ਪਤਾ। ਗਾਇਸ, ਆਪਣੀ ਵਾਰੀ ਏਦਾਂ ਕਰ। ਹਾਂ ਯਾਰ, ਆਹ ਗੱਲਾਂ ਮਾੜੀਆਂ ਨੇ ਫਿਰ। ਦੇਖਿਆ ਹੱਥ ਚੱਲ ਜਾਂਦਾ ਤੇਰਾ।
ਕੀ ਹੋ ਗਿਆ? ਕੀ ਹੋ ਗਿਆ?
ਵਲੌਗ ਵਲੌਗ ਚੱਕ ਲੈ ਤੂੰ, ਵਲੌਗ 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 ਚੱਕ ਲੈ।
ਕੀ ਹੋ ਗਿਆ? ਕੀ ਹੋ ਗਿਆ?
ਖੱਚਰਾਤੀ ਬਾਂਦਰੀ ਜੀ ਨੇ।
ਬਾਂਦਰੀ।
ਫਿਰ ਚੱਕ ਕੇ ਕਿਉਂ ਨਹੀਂ ਆਈ ਫੋਨ?
ਹੁਣ ਤਾਂ ਮੈਂ ਕੁਛ ਕੀਤਾ ਵੀ ਨਹੀਂ ਗਾ।
ਗਾਇਸ ਬਾਏ।
ਓਏ ਰੱਬਾ।
ਗਾਇਸ, ਮੰਮਾ ਨਾਲ ਖੇਡਦੇ ਆ, ਚੱਲ।
ਯਾਰ, ਮੈਂ ਨਹੀਂ ਖੇਡਣਾ।
ਆ ਜਾ, ਇੱਕ ਵਾਰੀ ਲਾ ਦੇ ਤਾਂ।
ਨਹੀਂ ਅੰਨੇ, ਮੇਰੇ ਦਰਦ ਹੁੰਦੀ ਆ ਯਾਰ ਗਿੱਟਾ, ਪਤਾ ਇਹਦੇ ਚ ਵੱਜਾ ਕਿੱਡੀ ਜ਼ੋਰ ਨਾਲ, ਦੇਖ ਇੱਧਰ। ਹਾਏ ਹਾਏ, ਜਾ ਪੌੜੀਆਂ 'ਚ ਬੈਠੀ ਆ, ਚੱਲ।
ਤੈਨੂੰ
ਹਾਏ ਨੰਨੇ, ਹਾਏ, ਮੈਂ ਤਾਂ ਨਹੀਂ ਬੈਠਿਆ ਨਹੀਂ ਜਾਂਦਾ ਯਾਰ, ਗਿੱਟੇ ਤੇ ਦਰਦ ਬਹੁਤ ਹੋ ਰਹੀ ਹੈ।
ਥੋੜੇ ਦਿਨ ਨੂੰ ਪਤਾ ਐ ਤਾਂ ਘੁੰਮ ਜਾ।
ਮਨਿੰਦਰ, 10 ਮਿੰਟ ਤਾਂ ਰੋਕ ਹੀ ਪਤਾ ਗਿੱਟੇ ਦੇ ਉੱਤੇ ਕੂਹਣੀ ਤੇ ਦਰਦ ਕਿੰਨਾ ਹੁੰਦਾ ਵਾ।
ਤੈਕਾ ਕੁਛ ਨਹੀਂ ਪਤਾ ਲੱਗਦਾ ਹੁੰਦਾ।
ਔਰ ਤੂੰ ਵੀ ਖਾਏਗਾ।
ਹੁਣ ਨਾ, ਹੁਣ ਤੇਰੇ ਗਿੱਟੇ ਤੇ ਨਹੀਂ ਦਰਦ ਹੁੰਦੀ, ਜ਼ੋਰ ਦੀ ਲੱਤ ਮਾਰੀ ਆ। ਗਾਇਸ, ਇਹ ਸਾਰਿਆਂ ਨੂੰ ਕੁੱਟਦਾ ਸੀ, ਬੁਲਾਣਾ ਨਹੀਂ। ਮੈਂ ਵੀ ਰੀਤੇ ਨਾਲ ਜਾ ਕੇ ਕੌਣ ਲੱਗਾ।
ਜਵਾਬ ਦਵਾ। ਤੁਹਾਨੂੰ ਮੈਂ ਦੋਨਾਂ ਨੂੰ ਦੁਖੀ ਕਰਦੀ ਹਾਂ, ਤੁਸੀਂ ਦੋਨੇ ਰਹੋ, ਮੈਂ ਇਕੱਲੀ ਜਾਨੀ ਆ।
ਕਿੱਥੇ ਜਾਂਦੇ?
ਜਿੱਥੇ ਮਰਜ਼ੀ ਜਾਵਾਂ, ਤੈਨੂੰ ਦੱਸ ਕੇ ਜਾਣਾ।
ਚਿੜੀ ਉੱਡ, ਕਾਂ ਉੱਡ, ਤੋਤਾ ਉੱਡ, ਮੈਨਾ ਉੱਡ, ਮੋਰ ਉੱਡ, ਕਬੂਤਰ ਉੱਡ, ਚਿੜੀ ਉੱਡ, ਕਾਂ ਉੱਡ, ਬੋਤਲ ਉੱਡ।
ਉੱਡ।
ਡਾਲਤੀ।
ਤੇ ਬੋਤਲ ਉੱਡਦੀ ਹੁੰਦੀ ਆ ਰਮਨ?
ਨਹੀਂ ਉੱਡਦੀ ਆ। ਜਿਹੜੀ ਚੀਜ਼ ਥੱਲੇ ਥੱਲੇ ਬੈਠੀ ਬੈਠੀ ਉੱਡੇ, ਉਹ ਚੀਜ਼ ਨੂੰ ਉੱਡਦੀ ਕਹਿੰਦੇ ਆ। ਭਰਾ, ਚਮਟੀਆਂ ਖਾਓ, ਹੱਥ ਕਰੋ ਅੱਗੇ। ਚੱਲ ਕਰ ਹੱਥ ਅੱਗੇ। ਇੱਕ,
ਹਾਏ ਹਾਏ, ਲੋਟ ਵੀ ਨਹੀਂ ਆਉਣ ਦਿੱਤਾ ਤੂੰ ਤਾਂ।
ਦੋ।
ਹਾਏ, ਕਿਹੜੀ ਜੱਤ ਤੇਰਾ।
ਚੀਟਿੰਗ ਨਹੀਂ, ਗੇਮ ਗੇਮ ਆਏ ਗੇਮ।
ਹਾਏ
ਤਿੰਨ, ਚਾਰ, ਪੰਜ।
ਹਾਏ,
ਏਦਾਂ ਹਾਏ ਹਾਏ ਨਹੀਂ ਕਰਨਾ, ਏਦਾਂ ਕਰਕੇ ਰੱਖਣਾ ਵਾ। ਸੱਤ।
ਆਇਆ ਤੂੰ ਮਾਰਦਾ ਕਿਵੇਂ ਆ?
ਏਦਾਂ। ਨੌ। ਹੱਥ ਕਿਉਂ ਨਹੀਂ ਪਰਾਂ ਕਰਦਾ? 10।
ਹਾਏ, ਤੂੰ ਇੱਥੇ ਆ ਕੇ ਮਾਰ ਦਿੰਦਾ ਵਾ, ਫਿਰ ਤੂੰ ਇੱਥੇ ਮਾਰ।
ਤੇ ਫਿਰ ਮੈਂ ਹੁਣ ਅੱਲਾ ਅੱਲਾ ਅੱਲਾ।
ਆਏ ਆਏ ਇਹਦਾ ਰਿਵੈਂਜ ਲਿਆ ਜਾਏਗਾ ਆਪਸੇ, ਦੇਖਣਾ।
ਕਈ ਨਾ
ਹਾਏ, ਹੱਥ ਲਾ ਲਾ ਗਿਆ ਹੈ ਮੇਰਾ ਬਾਤ।
ਹੱਥ ਤੱਕ ਗਿਆ, ਫਿਰ ਤੂੰ ਕਹੇਂਗਾ ਉੱਥੇ ਕੇ ਮਾਰਤੀ। ਗਾਇਸ, ਆ ਦੇਖੋ ਨਾ, ਆ ਨਹੀਂ ਚੱਲਣਾ। ਗੇਟ ਤੇ 20 ਥੱਪੜ ਮਾਰਨੇ ਜੇ ਹੱਥ ਪਰਾਂ ਕਰ ਲਿਆ, ਠੀਕ ਹੈ? ਨਹੀਂ 20 ਤੇ ਖਤਮ। ਕਿੰਨੇ ਹੋ ਗਏ? 5 ਹੋ ਗਏ ਨਾ?
ਪਤਾ ਪੰਜ ਹੋਏ, 15 16 ਮਾਰ ਕੇ ਪੰਜ ਹੋ ਗਏ ਕਰ।
ਗਾਇਸ, ਆਪਾਂ 13 ਲਾ ਲੈਂਦੇ, 13 ਥੱਪੜ ਹੋ ਗਏ। 7 ਰਹਿ ਗਏ, 7 ਚ ਹੱਥ ਕਰ।
ਇੱਥੇ ਮਾਰ ਲਾ। ਹਾਏ ਹਾਏ ਭਾਈ, ਕਰ ਲਾ।
ਨਹੀਂ ਨਹੀਂ, ਜੋੜ।
ਆਇਆ।
4 ਹੋ ਗਏ।
ਹਾਏ
13 ਤੇ 7, 3 ਥੱਪੜ ਰਹਿ ਗਏ।
ਹਾਏ ਹਾਏ, ਕਿੰਨੀ ਜ਼ੋਰ।
ਚੱਲ ਆ ਜਾ।
ਤੂੰ ਬਚਦਾ ਨਹੀਂ, ਤੈਨੂੰ ਮੈਂ ਦੱਸ।
ਕੋਈ ਨਹੀਂ, ਆ ਜਾ ਫਿਰ ਗੇਮ ਚ ਚਿੜੀ ਉੱਡ ਕਾਊਂਟ
ਜਾ ਉਹਨੂੰ ਲੈ ਕੇ ਆ ਪਹਿਲਾਂ।
ਵਿਚਾਰਾ।
ਹਟੇ ਮਟੇ।
ਆਇਆ, ਕੋਈ ਨਾ, ਮੁੜ ਕੇ ਆਇਆ, ਤੈਨੂੰ ਦਿੰਨੀ ਆ ਮੱਤ।
ਹਟੇ ਮਟੇ, ਮੈਂ ਨਹੀਂ ਖੇਡਦਾ। ਅੰਮਾ, ਉਹਨੇ ਕੁੱਟਤਾ ਮੈਨੂੰ।
ਹੂੰ।
ਉਹਨੇ ਕੁੱਟਤਾ ਮੈਨੂੰ।
ਚੰਗੀ ਗੱਲ ਆ, ਛਿੱਤਰੇ ਤੂੰ ਹੈ ਹੀ ਛਿੱਤਰਾਂ ਦੀ ਲਾਇਕ।
ਚੱਲ ਖੇਡੀਏ।
ਚਿੜੀ ਉੱਡ।
ਵੱਡ।
ਕਾਂ ਉੱਡ।
ਵੱਡ।
ਬੋਤਾ ਉੱਡ।
ਦੋਨਾਂ ਨੇ ਉਡਾਇਆ, ਦੋਨਾਂ ਨੇ ਉਡਾਇਆ।
ਮੈਂ ਤਾਂ ਉਡਾ ਸਕਦਾ, ਮੇਰੀ ਤਾਂ ਬਾਰੀ ਹੈ।
ਐਵੇਂ ਤੂੰ ਕਿਵੇਂ ਉਡਾ ਸਕਦਾ?
ਤੂੰ ਕਿਉਂ ਉਡਾਇਆ?
ਐਵੇਂ ਤੂੰ ਕਿਵੇਂ ਉਡਾ?
ਆ ਜਾ, ਮੇਰਾ ਗਿੱਟਾ ਠੀਕ ਹੋ ਗਿਆ, ਤੇਰੇ ਚਪੇੜ ਵੱਜੀ ਦਾ ਉਤਰ ਗਿਆ ਅਸਰ। ਇਹਦੇ ਨਾਲ ਮਾਰੂ ਮੈਂ ਤਾਂ।
ਓਏ ਚਾਚਾ ਪਾਗਲ ਹੋ ਗਿਆ, ਹੱਥ ਨਾ ਮਾਰ।
ਹੱਥ ਨਾਲ ਤਾਂ ਇਹ ਵੱਧ ਸੱਟ ਲੱਗਣੀ। ਲੈ, ਤੈਨੂੰ ਕੀ ਲੱਗਾ ਮੈਂ ਇੱਧਰਲੇ ਹੱਥ ਮਾਰੂੰਗੀ? ਮੈਂ ਇੱਧਰਲੇ ਮਾਰੂੰਗੀ। ਆਏ ਮਾਰੂੰਗੀ।
ਆ ਦੋਨਾਂ ਨਾਲ ਹੀ ਮਾਰ ਸਕਦੇ।
ਆਏ ਕਿਵੇਂ ਨਹੀਂ ਮਾਰ ਸਕਦੇ?
ਚਲੋ ਗਾਇਸ, ਫਿਰ ਦੋ ਚਮਚੇ ਹੋ ਗਏ।
ਇੱਕ, ਦੋ। ਆਏ ਦੇਖੀ।
ਆਏ ਯਾਰ।
ਦੋ, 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 ਦੋ। ਪਹਿਲਾਂ ਤੂੰ ਆਪ ਦੇ ਡਰਾਮੇ ਲੱਗ ਜਾਂਦਾ ਵਿੱਚ।
ਲੈ ਯਾਰ, ਫਟਾਫਟ ਮਾਰ ਲਾ।
4, 5, 6, 7, 8, 9, 10, 11, 12, 13, 14, 15, 16।
ਆ ਚੀਟਿੰਗ ਆ, ਚੀਟਿੰਗ ਆ। ਗਾਇਸ, ਫਟਾਫਟ ਮੁਕਾ ਕੇ ਬੱਚਾ ਬਚਾ ਲਓ ਕੱਢਤੀ।
ਮਨਿੰਦਰ ਪਤਾ ਕਿੱਡੇ ਜ਼ੋਰ ਦੀ ਵੱਜਿਆ। ਤੈਨੂੰ ਬਚਣਾ ਨਹੀਂ ਅੱਜ, ਤੂੰ ਬਚਣਾ ਨਹੀਂ।
ਆਪਦੇ ਵਾਰੀ, ਆਪਦੇ ਵਾਰੀ।
ਤੂੰ ਕਿਵੇਂ ਮਾਰਿਆ? ਸਾਡੇ ਅਸ ਤਾਂ ਖੇਡਦੇ ਮੈਂ।
ਆਪਦੇ ਵਾਰੀ।
ਚੱਲ ਚੱਲ ਭਰਾ, ਆ ਜਾ।
ਮੈਨੂੰ ਨਾ ਬੁਲਾ ਮਨਿੰਦਰ, ਹਟ ਜਾ, ਮੈਂ ਨਹੀਂ ਖੇਡਣਾ ਕੁੱਡਣਾ।
ਨਹੀਂ, ਫਿਰ ਆਪਣੀ ਵਾਰੀ ਕਿਉਂ ਖੇਡਦੇ ਸੀਗੇ? ਆਪਣੀ ਵਾਰੀ।
ਮੈਂ ਇੱਧਰ ਐਡੀ ਜ਼ੋਰ ਦੀ ਮਾਰਿਆ ਵਾ, ਲੈ ਪਤਾ ਦੇਖ ਲੈ ਕਿੱਡਾ ਹੱਥ ਲਾਲ ਕਰਤਾ ਵਾ।
ਆ ਗੱਲ ਦੇਖੀ ਮੇਰੀ, ਉਂਗਲਾਂ ਤੇ ਨਾ ਕੜਾ ਮਾਰੇ, ਮੈਂ ਇੱਕ ਵਾਰੀ ਵੀ ਕੁਛ ਕਿਹਾ? ਆ ਮੇਰਾ ਹੱਥ ਲਾਲ ਨਹੀਂ ਹੋਇਆ? ਨਹੀਂ ਖਿੱਚ ਖਿੱਚ ਕੇ ਥੱਪੜ ਮਾਰੇ ਮੇਰੇ। ਫਿਰ ਗੇਮ is game ਨਾ।
ਤੂੰ ਕਾਹਤੋਂ
ਗਾਇਸ, ਇੱਕ ਵਾਰੀ ਮੈਂ ਤੈਨੂੰ ਦੱਬਤਾ ਸੀਗਾ ਸਰਾਣੇ ਥੱਲੇ।
ਸਹੀ ਗੱਲ ਹੈ, ਇੱਕ ਵਾਰੀ ਰੀਤ ਨਿੱਕੀ ਜਿਹੀ ਸੀਗੀ, ਮਨਿੰਦਰ ਨੇ ਦੱਬਤਾ ਉੱਤੇ ਸਰਾਣਾ ਦੇ ਕੇ।
ਇਹ ਤੇ ਰੋਣ ਲੱਗ ਗਈ, ਮੈਂ ਸਰਾਣਾ ਦੱਬ ਕੇ।
ਇਹ ਚੁੱਪ ਨਹੀਂ ਕਰਦੀ ਸੀ, ਇਹਨੇ ਸਰਾਣੇ ਨਾਲ ਮੂੰਹ ਦੱਬਤਾ ਯਾਰ, ਕਹਿੰਦਾ ਚੁੱਪ ਨਹੀਂ ਕਰਦੀ, ਚੁੱਪ ਨਹੀਂ ਕਰਦੀ।
ਖੋਲੇ ਖੋਲੇ।
ਚੱਲ ਛੱਡੋ ਯਾਰ, ਚਲੋ ਠੀਕ ਹੈ ਗਾਇਸ, ਬਾਅਦ ਚ ਮਿਲਦੇ ਆ। ਹੁਣ ਅਸੀਂ ਖੇਡ ਲਿਆ, ਕੁੱਟ ਲਿਆ, ਲੜ ਲਿਆ, ਬਾਅਦ ਚ ਮਿਲਦੇ ਆ, ਰੁਕ ਕੇ 5 ਮਿੰਟ। ਸੋ ਗਾਇਸ, ਅਸੀਂ ਬਾਹਰ ਨਿਕਲੇ ਸੀਗੇ ਵੀਡੀਓ ਸ਼ੀਡੀਓ ਬਣਾਉਣ, ਤੇ ਕੀ ਕਰੀਏ, ਹੁਣ ਆ ਗਿਆ ਮੀਂਹ। ਦੇਖੋ, ਹਲਕੀਆਂ ਹਲਕੀਆਂ ਕਣੀਆਂ ਪੈਂਦੀਆਂ, ਵੈਸੇ ਜ਼ਿਆਦਾ ਨਹੀਂ ਪੈ ਰਹੀਆਂ।
ਸੋਹਣੀਆਂ ਲੱਗਦੀਆਂ।
ਸੋਹਣੀਆਂ ਲੱਗਦੀਆਂ, ਹਾਂ, ਪਰ ਜ਼ਿਆਦਾ ਨਾ ਪੈਣ ਸੱਚੀ, ਕਣਕਾਂ ਖਰਾਬ ਹੋ ਜਾਣੀਆਂ ਹੁਣ ਤਾਂ। ਬਾਬਾ ਜੀ, ਨਾ ਕਰੋ, ਨਾ ਕਰੋ, ਕਣਕ ਵੱਢ ਲੈਣ। ਆਉਂਦਾ ਨਹੀਂ।
ਗਾਣਾ ਆਉਂਦਾ ਨਹੀਂਗਾ।
ਹਾਂ।
ਆਏ ਵੱਡੇ ਇੱਥੇ ਸਿੰਗਰ।
ਵੱਡੇ ਸਟਾਰ ਬਣੇ ਫਿਰਦੇ ਆ।
ਬਿਨਾਂ ਗੱਲ ਤੋਂ ਹੀ।
ਤੇ ਚਲੋ ਠੀਕ ਹੈ ਗਾਇਸ, ਰੁਕ ਕੇ ਮਿਲਦੇ ਆ। ਚਲੋ ਲਿਆਓ ਚਾਹ ਚੁ ਪੀਏ ਓਏ।
ਅੱਜ ਚਾਹ ਤੁਸੀਂ ਬਣਾਣੀ, ਰੋਜ਼ ਮੈਂ ਬਣਾਉਣਾ ਵਾ।
ਫੇਰ ਕੱਸ ਗਈ ਐ।
ਹਾਂ।
ਚੱਲ ਚਾਹ ਬਣਾ।
ਕਿਉਂ ਕੀ? ਰੋਜ਼ ਮੈਂ ਹੀ ਬਣਾਉਣਾ, ਨਾ ਉਹ ਬਣਾਉਂਦਾ ਵਾ। ਮੂੰਹ 'ਚ ਵਾੜ ਦੇ।
ਆ ਕਰ ਆ। ਹਾਂ, ਵੜ ਜਾ, ਵੜ ਜਾ ਤੇ ਗਾਇਸ ਮੂੰਹ 'ਚ ਵੜ ਜਾ। ਖਾ ਗਈ, ਖਾ ਗਈ, ਤੁਹਾਨੂੰ ਖਾ ਗਈ ਸਾਰਿਆਂ ਨੂੰ।
ਛਿੱਟਾ ਖਾ ਗਿਆ ਮੂੰਹ 'ਚ।
ਕੀ ਆ ਗਿਆ ਮੂੰਹ 'ਚ? ਮੀਂਹ ਦਾ ਛਿੱਟਾ।
ਚਲੋ ਗਾਇਸ ਠੀਕ ਹੈ, ਤੁਹਾਨੂੰ ਰੁਕ ਕੇ ਮਿਲਦੇ ਆ ਫਿਰ ਚਾਹ ਚੂ ਪੀ ਕੇ।
ਗਾਇਸ ਮੈਂ ਬੈਠਾ ਹੋਇਆ ਵਾਂ, ਮੰਮਾ ਨੇ ਮੇਰੇ ਥੱਪੜ ਮਾਰੇ ਨੇ ਜ਼ੋਰ ਦੀ, ਇਹਨਾਂ ਨੇ ਮੇਰੀ ਪੱਗ ਖਰਾਬ ਕਰਤੀ, ਮੈਨੂੰ ਖਿੱਚ ਚੜ ਰਹੀ ਹੁਣ ਮੇਰੀ ਪੱਗ ਨੂੰ ਜੜ ਕੇ ਮਾਰ ਦੇਣਾ ਗਾਇਸ।
ਮੈਂ ਪੱਗ ਨੂੰ ਨਹੀਂ ਮਾਰਿਆ ਸੀ। ਅੱਛਾ ਤੇਰੇ ਨੂੰ। ਹਾਂ
ਗਾਇਸ ਤਾਂ ਦੇਖ ਲਓ ਇੱਧਰ ਲੜ ਖਰਾਬ ਕਰਤਾ, ਕਿੰਨਾ ਥੱਲੇ ਆ ਗਿਆ ਢਿੱਲਾ ਹੋ ਗਿਆ।
ਤੁਸੀਂ ਨਾ ਮੇਰੇ ਬਲੌਗ 'ਚ ਦੇਖਿਓ, ਬਲੌਗ 'ਚ ਕਹਿ ਜਾਂਦੀ ਆ ਸੌਰੀ, ਤੁਸੀਂ ਹੁਣੀ ਦੇਖਿਆ ਨਾ ਮੈਂ ਰੋ ਰਹੀ ਸੀਗੀ ਹਨਾ?
ਨਹੀਂ ਦੇਖਿਆ।
ਪਤਾ ਮੈਂ ਕਿਉਂ ਰੋ ਰਹੀ ਸੀਗੀ? ਇਹਨੇ ਹੈ ਨਾ ਰੀਤ ਦੀ ਬਾਂਹ ਮਰੋੜਤੀ, ਫਿਰ ਰੀਤ ਨੇ ਰੀਤ ਰੋ ਪਈ, ਫਿਰ ਮੈਂ ਇਹਦੇ ਥੱਪੜ ਮਾਰਿਆ, ਫਿਰ ਇਹ ਰੋ ਪਿਆ, ਫਿਰ ਇਹ ਦੋਨੇ ਰੋ ਪਏ, ਫਿਰ ਮੈਂ ਵੀ ਰੋ ਪਿਆ।
ਰੀਤ ਰੋ ਪਈ, ਗਾਇਸ ਮੈਂ ਹੁਣ ਮੈਨੂੰ ਗਾਇਸ ਸਾਡੀ ਮੰਮਾ ਬੜੀ ਕਿਊਟ ਨਹੀਂ ਹੈਗੀ, ਬਹੁਤ ਜ਼ਿਆਦਾ ਜ਼ਿਆਦਾ।
ਗਾਇਸ ਬਸ ਇੱਕ ਗੱਲ ਆਣ, ਮੇਰੀ ਗੱਲ ਸੁਣ ਲਓ ਅੱਜ ਧਿਆਨ ਨਾਲ, ਨਜ਼ਰ ਨਾ ਲਾਇਆ ਕਰੋ, ਮੈਂ ਬਿਮਾਰ ਹੋ ਜਾਣਾ ਫਿਰ।
ਗਾਇਸ ਮੈਂ ਅੱਜ ਗੱਡੀ ਚਲਾਉਂਗਾ।
ਤੂੰ ਮੀਂਹ ਚ ਚਲਾ ਕੇ ਕਿੱਥੇ ਲੈ ਕੇ ਜਾਣੀ ਹੈ?
ਚਾਹੇ ਅੱਜ ਮਾਮੇ ਰੋਕ ਲੈਣ ਪਰ ਗੱਡੀ ਚਲਾਉਂਗਾ।
ਗਾਇਸ ਅੱਜ ਮੀਂਹ ਬਹੁਤ ਪਈ ਜਾਂਦਾ, ਤੁਹਾਡੇ ਵੀ ਪੈ ਰਿਹਾ ਵਾ? ਦੱਸਿਓ। ਅੱਛਾ ਵੈਸੇ ਅਸੀਂ ਤਾਂ ਅਰਦਾਸ ਕਰੀ ਜਾਂਦੇ ਆ, ਰੱਬਾ ਨਾ ਪਾ ਮੀਂਹ, ਨਾ ਪਾ ਮੀਂਹ, ਨਾ ਪਾ ਮੀਂਹ।
ਗਾਇਸ ਆ ਮੈਂ ਕਿਹਾ ਸੀ ਨਾ, ਮੈਂ ਕਿਹਾ ਸੀ ਨਾ ਕਣਕਾਂ ਖਰਾਬ ਹੋਣਗੀਆਂ।
ਸਹੀ ਗੱਲ ਆ, ਕਣਕਾਂ ਪੱਕੀਆਂ ਪਈਆਂ ਨੇ ਹੁਣ ਤਾਂ।
ਇਸ ਤਾਂ ਵਾਢੀ ਵੀ ਨਹੀਂ ਪਈ ਉਹਨਾਂ ਦੀ।
ਵਾਢੀ ਤਾਂ ਪੈ ਗਈ ਆ ਕੱਲ, ਵਿਸਾਖੀ ਵਾਲੇ ਦਿਨ ਵਾਢੀ ਪੈਂਦੀ ਹੁੰਦੀ।
ਅੰਮਾ ਦੀਦੀ ਉਹਨਾਂ ਨੂੰ ਫੋਨ ਕਰੋ। ਚਲੋ ਚਲੋ।
ਤੇ ਚਲੋ ਗਾਇਸ ਆਪਾਂ ਹੁਣ ਪੀਣ ਲੱਗੇ ਆ ਚਾਹ। ਤੇ ਸਮਾਨ ਆ ਦੇ ਲੋ, ਇਹ ਚਾਹ ਨਾਲ ਸਮਾਨ ਖਾਂਦੀ ਆ।
ਸਮਾਨ ਕਿੱਥੇ ਆ?
ਦੇਖਿਆ ਸਮਾਨ ਖਾਂਦੇ ਨੇ ਗਾਇਸ, ਅੱਜ ਹੋ ਗਿਆ ਕਨਫਰਮ।
ਲੱਗ ਗਿਆ ਪਤਾ ਨਾ ਤੈਨੂੰ, ਇਹ ਚਾਹ ਨਾਲ ਸਮਾਨ ਖਾਂਦੀ ਆ।
ਆ ਮੇਰੀ ਜੇਬ 'ਚ ਚਾਂਦੀ ਦੀ ਡੱਬੀ ਕੱਢ। ਮੁੱਕ ਗਈ ਫੀਮ ਡੱਬੀ ਚੋ ਯਾਰ, ਅੱਜ ਕੋਈ ਅਮਲੀ
ਚੋ ਯਾਰ ਅੱਜ ਕੋਈ ਅਮਲੀ ਦਾ
ਦਾ
ਦਾ ਡੰਗ
ਡੰਗਸਾਰ
ਡੰਗਸਾਰ।
ਸਾਡੀ ਰੁੱਸੀ ਫਿਰੇ ਕਰਤਾਰ, ਕੌਣ ਮਨਾਵੇ ਹੀਰ ਨੂੰ।
ਰੇ ਕਰਤਾਰ ਨੂੰ, ਇਹ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ, ਹਾਏ
ਹਾਏ ਜਿੰਦ ਕੱਲ ਚੱਲੀ ਲੱਗੀ ਪ੍ਰੀਤ ਕੀ ਆ ਯਾਰ, ਗੁਦਗੁਦੀ ਜੀ ਕਰੀ ਜਾਂਦੀ ਆ।
ਮੈਂ ਕੱਢਦਾ ਪਿਆ ਚਾਂਦੀ ਦੀ ਡੱਬੀ।
ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ, ਅਮਕ ਗਈ ਫੀਮ ਡੱਬੀ ਚੋ ਯਾਰੋ।
ਮੇਰਾ ਬਲੌਗ ਬਣਾਉਣ ਦਾ ਮਨ ਨਹੀਂ ਕਰਦਾ ਜਦ ਏਦਾਂ ਕਰਦੀ ਆ।
ਓਏ,
ਮੈਨੂੰ ਲੱਗ ਗਿਆ ਪਤਾ ਇਰੀਟੇਸ਼ਨ ਹੋ ਜਾਂਦੀ, ਫਿਰ ਵੀ ਲੱਗੀ ਪਈ ਆ
ਇਹਨੇ ਕਿਹਾ, ਕਹਿੰਦਾ ਮੈਂ ਪੈਂਟ 'ਚ ਚਾਂਦੀ ਦੀ ਡੱਬੀ, ਮੈਂ ਉਹ ਕੱਢਦਾ ਸੀਗਾ।
ਬੇਫਾਲਤੂ ਜੀ।
ਆਏ ਆ ਸਾਡੇ ਗਾਇਸ, ਤਾਂ ਹੀ ਸਾਡੇ ਵਲੌਗ ਤੇ ਵਿਊਜ਼ ਨਹੀਂ ਆਉਂਦੇਗੇ। ਇੱਥੇ ਵਲੌਗ ਬਣਾਉਂਦੇ ਬਣਾਉਂਦੇ ਜਦੋਂ ਕਈ ਵਾਰੀ ਮੇਰਾ ਮੂਡ ਨਹੀਂ ਹੁੰਦਾ, ਇਹ ਖਰਾਬ ਕਰ ਦਿੰਦੇ, ਇਹਨਾਂ ਦਾ ਮੂਡ ਨਹੀਂ ਹੁੰਦਾ, ਇਹਦਾ ਆਏ ਛੱਡ, ਇਹਦਾ ਮੂਡ ਨਹੀਂ ਹੁੰਦਾ, ਆਹ ਖਰਾਬ ਕਰ ਦਿੰਦਾ ਇਹ, ਫਿਰ ਤਾਂ ਹੀ ਛਿੱਤਰ ਖਾਂਦਾ ਇਹ, ਤਾਂ ਹੀ ਛਿੱਤਰ ਖਾਂਦਾ।
ਮੈਂ ਹੁਣ ਮੈਂ ਕੁਛ ਕਿਹਾ ਵਾ?
ਆਹ ਦੇਖੋ ਹੁਣ ਇਹਦੇ ਚਪੇੜ ਪੈ ਗਈ, ਹੁਣ ਇਹਦਾ ਖਰਾਬ ਹੋ ਗਿਆ।
ਹੁਣ ਮੈਂ ਕੁਛ ਕਿਹਾ ਵਾ?
ਹੁਣ ਇਹਨਾਂ ਦੋਨਾਂ ਨੇ ਰੋ ਪੈਣਾ, ਫਿਰ ਮੇਰਾ ਖਰਾਬ ਹੋ ਜਾਣਾ। ਤੁਹਾਡੇ ਘਰੇ ਵੀ ਆਈ ਹੁੰਦਾ ਵਾ? ਦੱਸਿਓ ਚਾ।
ਹਟ ਜਾ।
ਮੈਂ ਕੁਛ ਕਿਹਾ ਵਾ?
ਹਾਂ ਮਾਰ ਮਾਰ ਲੱਫੜ ਖਾਏਂਗੀ, ਹੱਥ ਚੱਕਦੀ ਨਹੀਂ, ਤੇਰੇ ਤੋਂ ਵੱਡਾ ਵਾ ਉਹ।
ਮੈਂ ਜੋ ਮਰਜ਼ੀ ਕਹਿ ਸਕਦਾ ਵਾ।
ਹਾਂ ਤੂੰ ਪ੍ਰਧਾਨ ਮੰਤਰੀ ਲੱਗਿਆ ਵਾ, ਕਹਿ ਸਕਦਾ।
ਹਾਂ,
ਤੇ ਗਾਈ ਚਾਹ ਆਪਣੀ ਆ ਗਈ ਆ ਤੇ ਰੀਤ ਸਮਾਨ ਲੈਣ ਗਈ ਆ। ਸਮਾਨ ਕਿੱਥੇ ਰੱਖਿਆ ਈ? ਸਮਾਨ ਲੈ ਕੇ ਜਾ।
ਮਿਲਿਆ।
ਕੀ ਹੋ ਗਿਆ?
ਕੀ ਆਂਦੀ ਆ?
ਕਾਹਦੇ ਤੋਂ?
ਮਾਲ ਨਹੀਂ ਮਿਲਿਆ।
ਜਾ ਤੂੰ ਸਮਾਨ ਚੱਕ ਕੇ ਲੈ, ਕਿੱਥੇ ਆ?
ਸਮਾਨ ਹੈ ਹੀ ਨਹੀਂ।
ਬੇ ਸਮਾਨ ਕਿੱਥੇ ਰੱਖਿਆ?
ਮੈਨੂੰ ਕੀ ਪਤਾ ਆ ਪਤਾ।
ਨਾ, ਸਮਾਨ ਆ ਦੇ ਲੋ ਗਾਇਸ, ਅਸੀਂ ਕਿਹੜਾ ਸਮਾਨ ਖਾਂਦੇ ਆ? ਅਸੀਂ ਆਹ ਸਮਾਨ ਖਾਂਦੇ ਆ। ਓਏ ਮੱਠਿਆ।
ਮੱਠਿਆ।
ਮੱਖਿਆ।
ਮਿੱਠਿਆ।
ਤਾਂ ਚੱਲੋ ਗਾਇਸ, ਆਪਾਂ ਚਾਹ ਪੀਣ ਲੱਗੇ ਤੇ ਹੁਣ ਇਸ ਵਲੋਗ ਨੂੰ ਕਰਦੇ ਆ ਇੱਥੇ ਐਂਡ। ਆਪਣੇ ਆਣਾ ਯੂਟਿਊਬਰ ਫਰੈਂਡਸ ਨੇ, ਉਹ ਤੁਸੀਂ ਦੇਖਿਓ।
ਆ ਰਹੇ ਆ ਥੋੜ੍ਹੀ ਦੇਰ ਤੱਕ।
ਮੈਂ ਬੋਲੂੰਗਾ। ਉਹ ਆ ਰਹੇ ਨੇ ਥੋੜੀ ਦੇਰ ਤੱਕ, ਤਾਂ ਤੁਸੀਂ ਉਹਨਾਂ ਨੈਕਸਟ ਵਲੋਗ 'ਚ ਦੇਖਿਓ। ਚਾਰ ਦਿਨ ਦੇਖ ਕੇ ਦੇਖਿਓ ਜਰੂਰ, ਦੱਸੋ ਕੌਣ ਆ, ਕਿੱਦਾਂ ਲੱਗੇ ਤੁਹਾਨੂੰ। ਸਾਨੂੰ ਤਾਂ ਬਹੁਤ ਵਧੀਆ ਲੱਗਦੇ ਆ, ਤੁਸੀਂ ਵੀ ਦੱਸ ਦਿਓ। ਤਾਂ ਦੱਸਿਓ ਤੁਸੀਂ ਉਹਨਾਂ ਨੇ ਪਹਿਲਾਂ ਕਿੱਥੇ ਦੇਖਿਆ, ਅਗਲੇ ਵਲੋਗ 'ਚ ਦੇਖਿਓ ਕੌਣ ਆ ਰਿਹਾ ਕੌਣ ਨਹੀਂ। ਤਾਂ ਸਾਰੇ ਜਣ ਲਾਈਕ ਕਮੈਂਟ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ, ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵਧੀਆ ਲੱਗਿਆ ਤਾਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। Bye bye guys, take care,
see you.